ਬਿਲਕੁਲ ਬੇਬਾਕ, ਕੋਈ ਡਰ ਡੁਰ ਨਹੀਂ ਹੈ ਕਿਸੇ ਦਾ, ਕਿਸੇ ਗੈਂਗਸਟਰ ਦਾ ਕੋਈ ਡਰ ਨਹੀਂ ਹੈ, ਕਿਸੇ ਡੀਜੀਪੀ ਦਾ ਕੋਈ ਡਰ ਨਹੀਂ ਹੈ, ਮੁੱਖ ਮੰਤਰੀ ਦਾ। ਜੇ ਇੱਕ ਸਪੀਕਰ ਸਾਹਿਬ ਨੂੰ ਮੈਂ ਮਤਲਬ ਉਹ ਪਾਸ ਕਰਾਉਣਾ ਪੈ ਜਾਏ ਹਾਊਸ ਦੇ ਕੋਲੋਂ ਵੀ ਆਪਾਂ ਇੱਕ ਏਐਸਆਈ ਦੇ ਖਿਲਾਫ ਉਹ ਕਾਰਵਾਈ ਕਰਵਾਉਣੀ ਹੈ, ਤੇ ਉਹਨਾਂ ਨੇ ਕਿਹਾ ਜੀ ਅਸੀਂ ਡੀਜੀਪੀ ਨੂੰ ਕੱਲ ਤਲਬ ਕਰਾਂਗੇ 10 ਵਜੇ। ਅਸੀਂ ਤਾਂ ਦੇਖਦੇ ਰਹੇ ਦੁਪਹਿਰ ਤੱਕ ਬੈਠੇ ਵੀ ਕਦੋਂ ਡੀਜੀਪੀ ਆਉਂਦਾ, ਕਿਉਂਕਿ ਡੀਜੀਪੀ ਨੂੰ ਤਾਂ lawrence bishnoi ਵਾਲੇ ਮਾਮਲੇ ਤੇ ਜਿਹੜਾ ਸੀਗਾ ਉਹ ਸੱਦਣਾ ਚਾਹੀਦਾ ਸੀ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ, ਜਦੋਂ ਕਿ ਮਾਨਯੋਗ ਹਾਈ ਕੋਰਟ ਨੇ ਸਾਬਤ ਕਰ ਦਿੱਤਾ ਹੈ ਕਿ lawrence bishnoi ਦੀ Interview ਜਿਹੜੀ CIA staff Ropar ਦੇ ਵਿੱਚ ਹੋਈ ਹੈ, ਤੇ ਮੁੱਖ ਮੰਤਰੀ ਸਾਹਿਬ ਹੋਮ ਮਿਨਿਸਟਰ ਨੇ, ਉਹਨਾਂ ਦੇ ਕੋਲ ਮਹਿਕਮਾ ਆ, ਉਹ ਜੇਲ੍ਹ ਮੰਤਰੀ ਨੇ, ਸੱਦਿਆ ਤਾਂ ਉਹਨਾਂ ਨੂੰ ਜਾਣਾ ਚਾਹੀਦਾ ਸੀ। ਜਿਹੜਾ ਹਾਈ ਕੋਰਟ ਦੇ ਅੰਦਰ ਪ੍ਰਮੋਦ ਬਾਜ ਜੀ ਦੀ ਉਹ ਆਈ ਹੈ, ਰਿਪੋਰਟ ਆਈ ਹੈ, ਉਸ ਮਾਮਲੇ ਦੇ ਉੱਤੇ ਜਿਹੜਾ ਆ ਮਾਮਲਾ ਆਉਣਾ ਚਾਹੀਦਾ ਸੀਗਾ, ਉਹਨਾਂ ਨੂੰ ਸੱਦਿਆ ਜਾਣਾ ਚਾਹੀਦਾ ਸੀ। ਕਟਹਿਰੇ ਦੇ ਅੰਦਰ ਡੀਜੀਪੀ ਨੂੰ ਖੜਾ ਕੀਤਾ ਜਾਣਾ। ਦੇਖੋ, ਮੈਂ ਤਾਂ ਤੁਹਾਡੇ ਸਾਹਮਣੇ ਬਿਲਕੁਲ ਖੁੱਲ੍ਹ ਕੇ ਬੋਲ ਰਿਹਾ, ਬਿਲਕੁਲ ਬੇਬਾਕ, ਕੋਈ ਡਰ ਡੁਰ ਨਹੀਂ ਹੈ ਕਿਸੇ ਦਾ, ਕਿਸੇ ਗੈਂਗਸਟਰ ਦਾ ਕੋਈ ਡਰ ਨਹੀਂ ਹੈ, ਕਿਸੇ ਡੀਜੀਪੀ ਦਾ ਕੋਈ ਡਰ ਨਹੀਂ ਹੈ, ਮੁੱਖ ਮੰਤਰੀ ਦਾ ਕੋਈ ਡਰ ਨਹੀਂ ਹੈ। ਜਿਹੜੇ ਲੋਕ ਮੁੱਦਿਆਂ ਦੇ ਲਈ ਸਾਨੂੰ ਲੋਕਾਂ ਨੇ ਇੱਥੇ ਚੁਣ ਕੇ ਭੇਜਿਆ, ਉਹ ਬੇਬਾਕ ਤੁਹਾਨੂੰ ਮੀਡੀਆ ਦੇ ਸਾਹਮਣੇ ਔਰ ਹਾਊਸ ਦੇ ਸਾਹਮਣੇ ਰੱਖਣੇ ਚਾਹੀਦੇ। ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਸਾਰੇ ਮੀਡੀਆ ਦੇ, ਤੁਸੀਂ ਖੜੇ ਹੋ ਇੱਥੇ, ਕਿ ਤੁਸੀਂ ਪਿਛਲੇ ਦਿਨਾਂ ਤੋਂ ਬਹੁਤ ਆਪੋਜੀਸ਼ਨ ਨੂੰ ਸਮਾਂ ਦਿੱਤਾ ਹੈ, ਆਪੋਜੀਸ਼ਨ ਦੇ ਮੁੱਦੇ ਤੁਸੀਂ ਲੋਕਾਂ ਤੱਕ ਪਹੁੰਚਾਏ ਨੇ। ਮੈਂ ਉਹਦੇ ਲਈ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ। ਅੱਜ ਪੁੱਛਾਂਗੇ ਸਪੀਕਰ ਸਾਹਿਬ ਨੂੰ ਵੀ ਚਲੋ ਏਐਸਆਈ ਸਾਹਿਬ ਤਾਂ ਡੀਜੀਪੀ ਉਹ ਆਏ ਨਹੀਂ, ਤੇ ਕਮ ਸੇ ਕਮ lawrence bishnoi ਵਾਲੇ ਮਾਮਲੇ ਤੇ ਉਹਨਾਂ ਨੂੰ ਤਲਬ ਕਰ ਲਓ। ਲੋਕਾਂ 'ਚ ਕੋਈ ਮਾੜੀ ਮੋਟੀ ਆ ਜਾਏ, ਲੋਕਾਂ 'ਚ ਮਾੜੀ ਮੋਟੀ ਕੋਈ ਇਹ
ਸਪੀਕਰ ਸਾਹਿਬ ਕਹਿੰਦੇ ਨੇ ਕਿ ਜੀ ਸਾਰੇ ਜਿਹੜੇ ਭ੍ਰਿਸ਼ਟ ਨੇ ਉਹ ਸਾਰੇ ਦੀ ਰਿਪੋਰਟ ਮੰਗੀ ਹੈ। ਉਹ ਕਹਿੰਦੇ ਕਿ ਇੱਕ ਏਐਸਆਈ ਤੱਕ ਨਾ ਮਸਲਾ ਰਹਿ ਜੇ, ਹੋਮ ਸੈਕਟਰੀ ਤੋਂ ਸਾਰੀ ਰਿਪੋਰਟ ਮੰਗ ਲਈ ਹੈ ਕਹਿੰਦੇ।
ਫਿਰ ਸਾਰੀ ਰਿਪੋਰਟ ਦੇ ਲਈ ਬਰਾੜ ਸਾਹਿਬ ਚਿੱਠੀ ਲਿਖੀ ਜਾਣੀ ਚਾਹੀਦੀ ਸੀ, ਜਿਹੜੀ ਅੱਜ ਇੱਕੇ ਲਿਖੀ ਨਾ, ਇੱਕ ਲਿਖੀ ਨਾ ਉਸ ਮਾਮਲੇ ਦੇ ਲਈ।
ਇੱਕ ਹੀ ਚਿੱਠੀ ਕਹਿੰਦੇ, ਨਹੀਂ ਸਾਰਿਆਂ ਲਈ ਕਹਿੰਦੇ ਲਿਖ ਦਿੱਤੀ ਸੀ, ਉਹ ਪਹਿਲਾਂ ਕੈਂਸਲ ਕਰ।
ਮੈਂ ਸੌਰੀ, ਮੈਂ ਅੱਛਾ ਕਹਿੰਦੇ ਮੇਰੇ ਕੋਲ ਚਿੱਠੀ ਦੀ ਕਾਪੀ ਤਾਂ ਖੈਰ ਨਹੀਂ ਆਈ, ਅਖਬਾਰਾਂ ਦੇ ਰਾਹੀਂ ਪੜਿਆ, ਉਹਦੇ ਅੰਦਰ ਕਿਤੇ ਜ਼ਿਕਰ ਨਹੀਂ ਬਰਾੜ ਸਾਹਿਬ, ਉਹਦੇ ਅੰਦਰ ਬਿਲਕੁਲ ਕਿਤੇ ਜ਼ਿਕਰ ਨਹੀਂ ਹੈ ਕਿ ਅਸੀਂ ਸਾਰੇ ਹੀ ਮਾਮਲਿਆਂ ਦਾ ਮਤਲਬ ਜੋ ਸਾਰੇ ਕੋਈ ਉਹਦੀ ਡਿਟੇਲ ਤਾਂ ਹੋਣੀ ਚਾਹੀਦੀ ਹੈ ਨਾ, ਫੇਰ ਹੀ ਆਪਾਂ ਉਹਨੂੰ ਮੰਨਾਂਗੇ। ਜੇ ਡਿਟੇਲ ਹੀ ਨਹੀਂ ਤਾਂ ਇਹਦਾ ਮਤਲਬ ਆ ਮਿਲੀ ਭੁਗਤ ਹੈ। ਬਹੁਤ ਮਿਹਰਬਾਨੀ।